ਜੋ ਡਿਵੈਲਪਮੈਂਟ ਬਾਰੇ ਲੋਕਾਂ ਦੀ ਸੋਚ ਸੀਗੀ, ਜਿਸ ਕਰਕੇ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਸੀਗਾ, ਲੋਕਾਂ ਨੇ ਰੋਸ ਪ੍ਰਤੀ ਸਾਨੂੰ ਵਿਧਾਨ ਸਭਾ 'ਚ ਭੇਜਿਆ ਸੀਗਾ। ਅੱਜ ਉਹ ਰੋਸ ਖਤਮ ਹੈ, ਕਿਉਂਕਿ ਲੋਕਾਂ ਨੂੰ ਪੈਂਤੀ ਸਾਲ ਤੋਂ ਲਗਾਤਾਰ ਇੱਕੋ ਜਵਾਬ ਮਿਲਦਾ ਸੀ ਕਿ ਸਾਡੇ ਕੋਲ ਫੰਡ ਨਹੀਂ ਹੈ। ਪਰ ਸਾਡੀ ਜਦ ਦੀ ਢਾਈ ਸਾਲ ਦੀ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ ਔਰ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਰਹਿਨਮਾਈ ਦੇ ਵਿੱਚ, ਨਾ ਤਾਂ ਸਾਨੂੰ ਕੋਲ ਫੰਡ ਦੀ ਕਮੀ ਆਈ ਹੈ, ਨਾ ਹੀ ਕੋਈ ਡਿਵੈਲਪਮੈਂਟ ਦੀ ਕਮੀ ਆਈ ਹੈ। ਪਿਛਲੀ ਸਰਕਾਰਾਂ ਯਾਦ ਨਹੀਂ, ਜਦੋਂ ਸਰਕਾਰਾਂ ਚੱਲਦੀਆਂ ਸੀਗੀਆਂ, ਚਾਹੇ ਉਹ ਬਾਦਲ ਸਾਹਿਬ ਦੀ ਸਰਕਾਰ ਸੀ, ਚਾਹੇ ਕੈਪਟਨ ਸਰਕਾਰ ਸੀ, ਚਾਹੇ ਚੰਨੀ ਸਰਕਾਰ ਸੀ, ਇੱਕੋ ਲਫ਼ਜ਼ ਹੁੰਦਾ ਸੀ, ਸਾਡੇ ਕੋਲ ਫੰਡ ਦੀ ਘਾਟ ਹੈ। ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਤਾਂ ਇੱਕੋ ਕਾਮਨਾ ਹੈ ਕਿ ਲੋਕਾਂ ਨੇ ਡਿਵੈਲਪਮੈਂਟ ਤੇ ਵੋਟ ਪਾਣੀ ਹੈ। ਅਸੀਂ ਡਿਵੈਲਪਮੈਂਟ ਤੇ ਵੋਟ ਮੰਗ ਰਹੇ ਹਾਂ ਔਰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਵੀ ਬਹੁਤ ਵੱਡਾ ਰੁਝਾਨ ਹੈ ਵੋਟ ਪਾਉਣ 'ਚ ਕਿ ਅਸੀਂ ਆਮ ਆਦਮੀ ਵੋਟ ਪਾਣੀ ਹੈ ਔਰ ਜਿੰਨੇ ਵੀ ਕੈਂਡੀਡੇਟ ਸਾਡੇ ਕੌਂਸਲਰ ਖੜੇ ਨੇ, ਉਹਨੂੰ ਸਾਰਿਆਂ ਨੂੰ ਜਿਤਾਉਣਾ ਹੈ।
ਬਹੁਤ ਵਧੀਆ ਲੱਗਦਾ ਹੈ ਜਦੋਂ ਐਮਐਲਏ ਸਾਹਿਬ ਨਾਲ ਖੜਦੇ ਨੇ, ਕਿਉਂਕਿ ਜਿਹੜੀ ਸਾਡੀ ਵੋਟ ਹੈ ਨਾ, ਉਹ ਵੋਟ ਹੀ ਸਾਰੀ ਐਮਐਲਏ ਸਾਹਿਬ ਦੀ ਹੈ, ਕਿਉਂਕਿ ਵਿਕਾਸ ਹੋਏ ਨੇ, ਵਿਕਾਸ ਦੇ ਨਾਮ ਤੇ ਵੋਟ ਮਿਲਣੀ ਹੈ। ਬਾਕੀ ਸੋਚ ਬਿਹਤਰ ਹੈ। ਅਗਲੇ ਕੰਮਾਂ ਅਗਲੇ ਕੰਮਾਂ ਦੀ ਵੀ ਜਿਹੜੀ ਲਿਸਟ ਹੈਗੀ ਹੈ, ਰੈਡੀ ਰੱਖੀ ਹੈ ਮਾਈਂਡ ਦੇ ਵਿੱਚ। ਆਫਟਰ ਇਲੈਕਸ਼ਨ ਜਿੱਦਾਂ ਹੀ ਫਤਿਹ ਕਰਾਂਗੇ, ਉਸ ਤੋਂ ਬਾਅਦ ਫਿਰ ਕੰਮਾਂ ਤੇ ਆਪਣੇ ਡਟਾਂਗੇ।
ਚੌਧਰੀ ਮਦਨ ਬੱਗਾ ਸਾਹਿਬ, Aam Aadmi Party.
ਨਗਰ ਨਿਗਮ ਚੋਣਾਂ ਦਾ ਮਾਹੌਲ ਜਿਹੜਾ ਵਾ ਲਗਾਤਾਰ ਗਰਮ ਹੁੰਦਾ ਨਜ਼ਰ ਆ ਰਿਹਾ ਵਾ। ਬੇਸ਼ੱਕ ਪੰਜਾਬ ਦੇ ਵਿੱਚ ਸਰਦ ਰੁੱਤ ਚੱਲ ਰਹੀ ਹੈ, ਪਰ ਨਗਰ ਨਿਗਮ ਚੋਣਾਂ ਦੇ ਦੌਰਾਨ ਜਿਹੜਾ ਉਮੀਦਵਾਰਾਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ, ਉਸ ਦੇ ਨੂੰ ਲੈ ਕੇ ਲਗਾਤਾਰ ਗਰਮਾਹਟ ਬਣੀ ਹੋਈ ਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਲੁਧਿਆਣਾ ਦੇ ਹਲਕਾ ਨਾਰਥ ਦੀਆਂ, ਵਾਰਡ ਨੰਬਰ ਛਿਆਹਠ ਦੀਆਂ, ਜਿੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ Manisha Kapoor ਦੇ ਪ੍ਰਚਾਰ ਦੇ ਵਿੱਚ ਐਮਐਲਏ ਮਦਨ ਲਾਲ ਬੱਗਾ ਪਹੁੰਚੇ ਹੋਏ ਨੇ। ਗੱਲਬਾਤ ਕਰਦੇ ਆ। ਬੱਗਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਉਮੀਦਵਾਰਾਂ ਦੇ ਹੱਕ ਦੇ ਵਿੱਚ ਲਗਾਤਾਰ ਪ੍ਰਚਾਰ ਕਰ ਰਹੇ ਹੋ, ਰਿਸਪੌਂਸ ਕੀ ਮਿਲ ਰਿਹਾ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਲੋਕਾਂ ਦਾ ਰਿਸਪੌਂਸ ਇਹ ਡਿਵੈਲਪਮੈਂਟ ਤੇ ਮਿਲ ਰਿਹਾ, ਕਿਉਂਕਿ ਢਾਈ ਸਾਲ ਪਹਿਲਾਂ ਜਦੋਂ ਲੋਕਾਂ ਨੇ ਇੱਕ ਬਦਲਾਅ ਕੀਤਾ, ਬਦਲਾਅ ਦੇ ਵਿੱਚ ਸਾਡੇ ਵਾਅਦੇ ਸੀਗੇ, ਸਾਡੀਆਂ ਗਰੰਟੀਆਂ ਸੀਗੀਆਂ, ਅਸੀਂ ਇੱਕ ਇੱਕ ਕਰਕੇ ਪੂਰਨ ਕੀਤੀ ਹੈ। ਔਰ ਖਾਸ ਤੌਰ ਤੇ ਜੋ ਡਿਵੈਲਪਮੈਂਟ ਬਾਰੇ ਲੋਕਾਂ ਦੀ ਸੋਚ ਸੀਗੀ, ਜਿਸ ਕਰਕੇ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਸੀਗਾ, ਲੋਕਾਂ ਨੇ ਰੋਸ ਪ੍ਰਤੀ ਸਾਨੂੰ ਵਿਧਾਨ ਸਭਾ 'ਚ ਭੇਜਿਆ ਸੀਗਾ। ਅੱਜ ਉਹ ਰੋਸ ਖਤਮ ਹੈ, ਕਿਉਂਕਿ ਲੋਕਾਂ ਨੂੰ ਪੈਂਤੀ ਸਾਲ ਤੋਂ ਲਗਾਤਾਰ ਇੱਕੋ ਜਵਾਬ ਮਿਲਦਾ ਸੀ ਕਿ ਸਾਡੇ ਕੋਲ ਫੰਡ ਨਹੀਂ ਹੈ। ਪਰ ਸਾਡੀ ਜਦ ਦੀ ਢਾਈ ਸਾਲ ਦੀ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ ਔਰ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਰਹਿਨਮਾਈ ਦੇ ਵਿੱਚ, ਨਾ ਤਾਂ ਸਾਨੂੰ ਕੋਲ ਫੰਡ ਦੀ ਕਮੀ ਆਈ ਹੈ, ਨਾ ਹੀ ਕੋਈ ਡਿਵੈਲਪਮੈਂਟ ਦੀ ਕਮੀ ਆਈ ਹੈ। ਔਰ ਸਵਾ ਸੌ ਕਰੋੜ ਦੇ ਤਕਰੀਬਨ ਮੈਂ ਆਪਣੇ ਹਲਕੇ 'ਚ ਕੰਮ ਕਰਾਏ ਨੇ ਔਰ ਪੈਂਤੀ ਦੇ ਕਰੀਬ ਕਰੋੜ ਦੇ ਕਰੀਬ ਮੇਰੇ ਪਾਈਪਲਾਈਨ 'ਚ ਨੇ। ਕਿਉਂਕਿ ਫੰਡਾਂ ਨੂੰ ਦੇਖ ਕੇ ਪਿਛਲੀ ਸਰਕਾਰਾਂ ਯਾਦ ਨਹੀਂ, ਜਦੋਂ ਸਰਕਾਰਾਂ ਚੱਲਦੀਆਂ ਸੀਗੀਆਂ, ਚਾਹੇ ਉਹ ਬਾਦਲ ਸਾਹਿਬ ਦੀ ਸਰਕਾਰ ਸੀ, ਚਾਹੇ ਕੈਪਟਨ ਸਰਕਾਰ ਸੀ, ਚਾਹੇ ਚੰਨੀ ਸਰਕਾਰ ਸੀ, ਇੱਕੋ ਲਫ਼ਜ਼ ਹੁੰਦਾ ਸੀ, ਸਾਡੇ ਕੋਲ ਫੰਡ ਦੀ ਘਾਟ ਹੈ। ਐਮਐਲਏ ਕੋਲ ਕੀ ਇੱਕੋ ਗੱਲ ਹੁੰਦੀ ਸੀ, ਫੰਡ ਦੀ ਘਾਟ ਹੈ। ਪਰ ਸਾਡੀ ਸਰਕਾਰ ਨੇ, ਨਾ ਸਾਡੇ ਸੀਐਮ ਸਾਹਿਬ ਨੇ, ਨਾ ਸਾਡੇ ਕਿਸੇ ਐਮਐਲਏ ਨੇ ਕਦੀ ਕਿਹਾ ਫੰਡ ਦੀ ਘਾਟ ਹੈ। ਮੇਰੇ ਹਲਕੇ ਦੇ ਟੋਟਲੀ ਹਲਕੇ ਦੇ ਕੰਮ ਪਾਸ ਹੋਏ ਨੇ ਔਰ ਤਕਰੀਬਨ ਸਾਰੇ ਪਾਈਪਲਾਈਨ 'ਚ ਨੇ।
ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਕੰਮਾਂ ਨੂੰ ਲੈ ਕੇ ਤੁਸੀਂ ਅੱਜ ਜਨਤਾ ਦੇ ਵਿਚਕਾਰ ਜਾ ਰਹੇ ਹੋ, ਪਰ ਹੈਬੋਵਾਲ ਦੀ ਗੱਲ ਕੀਤੀ ਜਾਵੇ ਤਾਂ ਇੱਕ ਅਲੱਗ ਸ਼ਹਿਰ ਕਿਹਾ ਕਿਹਾ ਜਾਂਦਾ ਕਿ ਹੈਬੋਵਾਲ ਅਲੱਗ ਸ਼ਹਿਰ ਵਸਿਆ ਹੋਇਆ, ਟ੍ਰੈਫਿਕ ਦੀ ਇੱਥੇ ਕਾਫੀ ਸਮੱਸਿਆ ਵਾ, ਉਸ ਨੂੰ ਲੈ ਕੇ ਕੀ ਤੁਹਾਡਾ ਰੋਡ ਮੈਪ ਹੈ?
ਦੇਖੋ, ਮੇਰੀ ਗੱਲ ਸੁਣੋ, ਸਭ ਤੋਂ ਪਹਿਲਾਂ ਤਾਂ ਮੈਂ ਕਹਾਂਗਾ ਕਿ ਸਾਡਾ ਹੈਬੋਵਾਲ ਜੀ ਦੀ ਹੈਬੋਵਾਲ ਦੀ ਗੱਲ ਕਰ ਰਹੇ ਹੋ, ਉਹ ਡਿਵੈਲਪਮੈਂਟ ਤੋਂ ਵਾਂਝਾ ਸੀ। ਅੱਜ ਉਹ ਡਿਵੈਲਪਮੈਂਟ 'ਚ ਨੰਬਰ ਇੱਕ ਤੇ ਹੈ। ਜੇ ਮੈਂ ਡਿਵੈਲਪਮੈਂਟ ਦੀ ਕਰਾਂ, ਢਾਈ ਸਾਲ ਦੇ ਵਿੱਚ ਨੰਬਰ ਇੱਕ ਤੇ ਮੈਂ ਜਿੰਨੇ ਅੱਠ ਵਾਰਡ ਨੇ ਜਾਂ ਨੌ ਵਾਰਡ ਨੇ, ਨੌਵਾਂ ਦੇ ਵਿੱਚ ਡਿਵੈਲਪਮੈਂਟ ਜੰਗੀ ਪੱਧਰ ਤੇ ਕੀਤੀ ਹੈ। ਔਰ ਜਿਸ ਦਾ ਮੇਨ ਸੀਗਾ ਹੈਬੋਵਾਲ ਗੇਟ, ਜਿਹਨੂੰ ਆਪਾਂ ਕਹਿ ਦਿੰਦੇ ਆ ਮੇਨ ਹੈਬੋਵਾਲਪੁਰੀ, ਉੱਥੇ ਕੂੜੇ ਦਾ ਬਹੁਤ ਵੱਡਾ ਡੈਂਪ ਸੀ, ਜਿਹੜਾ ਅਸੀਂ ਬਿਲਕੁਲ ਰਿਮੂਵ ਕਰਾ ਕੇ ਅੱਜ ਲੋਕਾਂ ਨੂੰ ਸ਼ੁੱਧ ਤੇ ਸਾਫ਼ ਸੁਥਰਾ ਵਾਤਾਵਰਨ ਦਿੱਤਾ। ਔਰ ਤਕਰੀਬਨ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਤਾਂ ਇੱਕੋ ਕਾਮਨਾ ਹੈ ਕਿ ਲੋਕਾਂ ਨੇ ਡਿਵੈਲਪਮੈਂਟ ਤੇ ਵੋਟ ਪਾਣੀ ਹੈ। ਅਸੀਂ ਡਿਵੈਲਪਮੈਂਟ ਤੇ ਵੋਟ ਮੰਗ ਰਹੇ ਹਾਂ ਔਰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਵੀ ਬਹੁਤ ਵੱਡਾ ਰੁਝਾਨ ਹੈ ਵੋਟ ਪਾਉਣ 'ਚ ਕਿ ਅਸੀਂ ਆਮ ਆਦਮੀ ਵੋਟ ਪਾਣੀ ਹੈ ਔਰ ਜਿੰਨੇ ਵੀ ਕੈਂਡੀਡੇਟ ਸਾਡੇ ਕੌਂਸਲਰ ਖੜੇ ਨੇ, ਉਹਨੂੰ ਸਾਰਿਆਂ ਨੂੰ ਜਿਤਾਉਣਾ ਹੈ।
ਤਾਂ ਵਿਰੋਧੀਆਂ ਦੇ ਨਿਸ਼ਾਨੇ ਤੇ ਵੀ ਨੇ, ਕਹਿੰਦੇ ਨੇ ਕਿ ਮਹਿਲਾਵਾਂ ਨੂੰ ਜਿਹੜਾ ਵਾ ਇੱਕ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀਗਾ, ਜਿਹੜਾ ਪੂਰਾ ਨਹੀਂ ਹੋਇਆ, ਉਸ ਨੂੰ ਲੈ ਕੇ ਵਿਰੋਧੀ ਤੁਹਾਡੇ ਤੇ ਨਿਸ਼ਾਨੇ ਸਾਧਦੇ ਨਜ਼ਰ ਆਏ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਕੋਲ ਚਾਰ ਗਰੰਟੀਆਂ ਸੀਗੀਆਂ। ਸਭ ਤੋਂ ਪਹਿਲਾਂ ਸਾਡੀ ਬਿਜਲੀ ਦੀ ਗਰੰਟੀ ਸੀ। ਨੱਬੇ ਪਰਸੈਂਟ ਬਿੱਲ ਬਿਜਲੀ ਦੇ ਸੀ ਮੇਰੇ ਹਲਕੇ 'ਚ ਆ ਰਹੇ ਆ, ਨੱਬੇ ਪਰਸੈਂਟ, ਔਰ ਪੰਜਾਬ 'ਚ ਹੀ ਆ ਰਹੇ ਆ। ਔਰ ਉਸ ਤੋਂ ਬਾਅਦ ਤੁਸੀਂ ਸਾਹਮਣੇ ਬੈਠੀਆਂ ਭੈਣਾਂ ਸਾਡੀਆਂ ਬੋਲ ਰਹੀਆਂ ਸੀ, ਕਹਿ ਰਹੀਆਂ ਸੀ ਕਿ ਸਾਡੇ ਬਿੱਲ ਬਿਜਲੀ ਦੇ ਜ਼ੀਰੋ, ਹਰ ਪਰਿਵਾਰ ਨੂੰ ਤਿੰਨ ਤਿੰਨ ਹਜ਼ਾਰ, ਚਾਰ ਚਾਰ ਹਜ਼ਾਰ ਦਾ ਬੈਨੀਫਿਟ ਮਿਲਿਆ। ਦੂਸਰੀ ਹੈਲਥ ਸੇਵਾਵਾਂ ਦੀ ਸੀ। ਹੈਲਥ ਸੇਵਾਵਾਂ ਦੇ ਹਰ ਮਹੱਲੇ ਦੇ ਵਿੱਚ, ਹਰ ਹਲਕੇ ਦੇ ਵਿੱਚ ਮੁਹੱਲਾ ਕਲੀਨਿਕ ਬਣ ਗਿਆ। ਐਜੂਕੇਸ਼ਨ ਦੇ ਵਿੱਚ ਸਾਡੇ ਜਿੰਨੇ ਸਕੂਲ ਸੀ, ਜਿੰਨੇ ਸਕੂਲਾਂ ਦੀਆਂ ਇਮਾਰਤਾਂ ਸੀ, ਸਾਰਿਆਂ ਦੀ ਟੋਟਲ ਰਿਪੇਅਰ ਚੱਲ ਰਹੀ ਆ, ਸਾਰੇ ਜੰਗੀ ਪੱਧਰ ਤੇ ਕੰਮ ਚੱਲ ਰਹੇ ਨੇ। ਜਿਹੜਾ ਉਹਨਾਂ ਦੇ ਟਾਈਮ ਦੇ ਫਰਨੀਚਰ ਨਹੀਂ ਸੀਗਾ, ਬੱਚਿਆਂ ਦੇ ਬੈਠਣ ਵਾਸਤੇ ਡੈਸਕ ਨਹੀਂ ਸੀਗੇ, ਅੱਜ ਹਰ ਜਿਹੜੇ ਮਰਜ਼ੀ ਸਰਕਾਰੀ ਸਕੂਲ ਚੱਲ ਜਾਓ, ਉਹਦੇ ਵਿੱਚ ਟੋਟਲੀ ਉਹਨਾਂ ਦੇ ਬੈਠਣ ਦਾ ਇੰਤਜ਼ਾਮ, ਉਹਨਾਂ ਦੇ ਖਾਣੇ ਦਾ ਇੰਤਜ਼ਾਮ ਏ ਕਲਾਸ ਚੱਲ ਰਿਹਾ। ਜਿੰਨੀਆਂ ਸਕੂਲ ਦੀਆਂ ਬਿਲਡਿੰਗਾਂ ਸੀ, ਸਾਰੀਆਂ ਅਪਗ੍ਰੇਡ ਹੋ ਰਹੀਆਂ ਨੇ। ਮੇਰੇ ਤਿੰਨ ਸਕੂਲ ਨੇ, ਤਿੰਨੋਂ ਤਿੰਨ ਸਕੂਲ ਵੱਡੇ ਅਪਗ੍ਰੇਡ ਹੋਣ ਤੋਂ ਬਾਅਦ ਉਹਨਾਂ ਦੀ ਬਿਲਡਿੰਗਾਂ ਵੀ ਦੋ ਦੋ ਕਰੋੜ, ਤਿੰਨ ਤਿੰਨ ਕਰੋੜ ਲਾ ਕੇ ਅੱਜ ਵਧੀਆ ਬਣ ਰਹੀਆਂ ਨੇ। ਇਸ ਕਰਕੇ ਸਾਡੀ ਐਜੂਕੇਸ਼ਨ, ਜਿਹੜੀ ਤੁਸੀਂ ਇੱਕ ਹਜ਼ਾਰ ਰੁਪਏ ਦੀ ਮਹਿਲਾਵਾਂ ਦੀ ਗੱਲ ਕਰ ਰਹੇ ਹੋ, ਅਗਲੇ ਤਿੰਨ ਮਹੀਨੇ ਬਾਅਦ, ਚਾਰ ਮਹੀਨੇ ਵੇਖੋਗੇ, ਹਰ ਮਹਿਲਾ ਦੇ ਅਕਾਊਂਟ ਦੇ ਵਿੱਚ ਸਾਡਾ ਹਜ਼ਾਰ ਰੁਪਏ। ਅਗਲੀ ਇਲੈਕਸ਼ਨ ਜਿਹੜੀ ਮੇਰੀ ਹੋਏਗੀ, ਤੁਸੀਂ ਦੇਖਿਓ ਦੇਖੋਗੇ ਕਿ ਮਹਿਲਾਵਾਂ ਦੇ ਅਕਾਊਂਟ ਦੇ ਵਿੱਚ ਸਾਰੇ ਦੇ ਹਜ਼ਾਰ ਹਜ਼ਾਰ ਰੁਪਇਆ ਹੋਏਗਾ। ਉਹ ਸਟਰੈਂਥ ਦੇ ਹਿਸਾਬ ਨਾਲ ਪਿਆ ਹੋਊਗਾ, ਮਹੀਨਿਆਂ ਦੇ ਹਿਸਾਬ ਨਾਲ ਪਿਆ ਹੋਊਗਾ। ਉਹ ਸਾਡੀ ਉਹ ਵੀ ਕਿਉਂਕਿ ਅਸੀਂ ਨਾ ਤਾਂ ਕੋਈ ਸਰਕਾਰ ਨੇ ਨਵਾਂ ਕੋਈ ਟੈਕਸ ਲਗਾਇਆ, ਨਾ ਕੋਈ ਲੋਕਾਂ ਨੂੰ ਕਿਸੇ ਤੰਗ ਕੀਤਾ, ਨਾ ਜੀ ਤੋਂ ਅੱਗੇ ਕੀ ਹੁੰਦਾ ਸੀ, ਅੱਜ ਕੱਲ੍ਹ ਦੇ ਹੋਜਰੀ ਸੀਜ਼ਨ ਨੇ, ਸੜਕਾਂ ਤੇ ਸਾਡੇ ਨਾਕੇ ਲਗਾਏ ਹੁੰਦੇ ਸੀ, ਸੜਕਾਂ ਨੂੰ ਘੇਰ ਘੇਰ ਕੇ ਲੋਕਾਂ ਤੋਂ ਟੈਕਸ ਲਿਆ ਜਾਂਦਾ ਸੀ। ਸਾਡੀ ਸਰਕਾਰ ਢਾਈ ਸਾਲ ਦੇ ਵਿੱਚ ਕਿਤੇ ਵੀ ਰੋਡ ਤੇ ਖੜ੍ਹ ਕੇ ਲੋਕਾਂ ਨੂੰ ਤੰਗ ਨਹੀਂ ਕੀਤਾ ਗਿਆ, ਪਰੇਸ਼ਾਨ ਨਹੀਂ ਕੀਤਾ ਗਿਆ। ਵਪਾਰੀ ਨਾਰਾਜ਼ ਨਾਰਾਜ਼ ਹੁੰਦਾ ਸੀ, ਅੱਜ ਵਪਾਰੀ ਵੀ ਖੁਸ਼ ਹੈ, ਬਿਜ਼ਨਸ ਵਧੀਆ ਚੱਲ ਰਿਹਾ। ਇਸ ਕਰਕੇ ਸਰਕਾਰਾਂ ਦਾ ਬੈਨੀਫਿਟ ਕੀ ਹੁੰਦਾ? ਸਰਕਾਰਾਂ ਬਿਜ਼ਨਸਮੈਨ ਨੂੰ ਬਿਜ਼ਨਸ ਕਰਨ ਦੇਣ ਉਹਨਾਂ ਵੀ, ਕਿਉਂਕਿ ਬਿਜ਼ਨਸਮੈਨ ਟੈਕਸ ਦੇਣ ਨੂੰ ਤਿਆਰ ਹੈ, ਸਰਕਾਰ ਲੈਣ ਨੂੰ ਤਿਆਰ ਹੈ। ਜਿਹੜੇ ਅਫੀਸਰ ਲੋਬੀ ਹੁੰਦੀ ਸੀ, ਇਹ ਵਿਚੋਲਾ ਤਬਕਾ ਖਰਾਬ ਕਰਦਾ ਸੀ, ਅੱਜ ਅਫੀਸਰ ਕਿਸੇ ਨੂੰ ਕੋਈ ਤੰਗ ਨਹੀਂ ਕਰ ਰਿਹਾ। ਕਿਤੇ ਕੋਈ ਤੰਗ ਕਰਦਾ ਸੀ, ਜ਼ਿੰਮੇਵਾਰ ਹੈ।
ਤਾਂ ਕੀਤੇ ਕੰਮਾਂ ਦੇ ਉੱਤੇ ਭਰੋਸਾ ਵਾ, ਜਨਤਾ ਦੀ ਕਚਹਿਰੀ ਦੇ ਵਿੱਚ ਪਹੁੰਚੇ ਹੋ, ਜਨਤਾ ਇੱਕ ਵਾਰ ਫਿਰ ਭਰੋਸਾ ਜਤਾਏਗੀ?
ਬਿਲਕੁਲ, ਲੋਕਾਂ 'ਚ ਪਿਆਰ ਤੁਸੀਂ ਦੇਖ ਰਹੇ ਹੋ, ਸੈਂਕੜੇ ਦੀ ਤਾਦਾਦ 'ਚ ਮੇਰੀਆਂ ਭੈਣਾਂ ਮਾਤਾਵਾਂ ਸੁਣਨ ਵਾਸਤੇ ਆਈਆਂ ਔਰ ਸਾਹਮਣੇ ਖੜ੍ਹ ਕੇ ਹੱਥ ਖੜ੍ਹਾ ਕਰਕੇ ਮੈਨੂੰ ਯਕੀਨ ਦਵਾ ਕੇ ਗਈਆਂ ਕਿ ਸਾਡੀ ਇੱਕ ਇੱਕ ਵੋਟ, ਸਾਡੇ ਪਰਿਵਾਰਾਂ ਦੀ ਵੋਟ Aam Aadmi Party ਦਾ ਨਿਸ਼ਾਨ ਝਾੜੂ ਤੇ ਪਏਗੀ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਜੀ, ਹਲਕਾ ਐਮਐਲਏ ਲਗਾਤਾਰ ਪ੍ਰਚਾਰ ਦੇ ਡਟੇ ਨੇ, ਅੱਜ ਤੁਹਾਡੇ ਹਲਕੇ ਦੇ ਵਿੱਚ ਆਏ ਨੇ, ਤੁਹਾਡੇ ਵਾਰਡ ਦੇ ਵਿੱਚ ਆਏ ਨੇ ਤੇ ਤੁਹਾਡੀ ਚੋਣ ਮੁਹਿੰਮ ਨੂੰ ਹੁੰਗਾਰਾ ਦਿੰਦੇ ਨਜ਼ਰ ਆਏ ਨੇ?
ਬਹੁਤ ਵਧੀਆ ਲੱਗਦਾ ਹੈ ਜਦੋਂ ਐਮਐਲਏ ਸਾਹਿਬ ਨਾਲ ਖੜਦੇ ਨੇ, ਕਿਉਂਕਿ ਜਿਹੜੀ ਸਾਡੀ ਵੋਟ ਹੈ ਨਾ, ਉਹ ਵੋਟ ਹੀ ਸਾਰੀ ਐਮਐਲਏ ਸਾਹਿਬ ਦੀ ਹੈ, ਕਿਉਂਕਿ ਵਿਕਾਸ ਹੋਏ ਨੇ, ਵਿਕਾਸ ਦੇ ਨਾਮ ਤੇ ਵੋਟ ਮਿਲਣੀ ਹੈ। ਬਾਕੀ ਸੋਚ ਬਿਹਤਰ ਹੈ। ਅਗਲੇ ਕੰਮਾਂ ਅਗਲੇ ਕੰਮਾਂ ਦੀ ਵੀ ਜਿਹੜੀ ਲਿਸਟ ਹੈਗੀ ਹੈ, ਰੈਡੀ ਰੱਖੀ ਹੈ ਮਾਈਂਡ ਦੇ ਵਿੱਚ। ਆਫਟਰ ਇਲੈਕਸ਼ਨ ਜਿੱਦਾਂ ਹੀ ਫਤਿਹ ਕਰਾਂਗੇ, ਉਸ ਤੋਂ ਬਾਅਦ ਫਿਰ ਕੰਮਾਂ ਤੇ ਆਪਣੇ ਡਟਾਂਗੇ। ਇਸ ਤਰ੍ਹਾਂ ਹੀ ਪਬਲਿਕ ਜੋ ਟਰਸਟ ਦਿਖਾਉਂਦੀ ਹੈ, ਉਸ ਟਰਸਟ ਤੇ ਪੂਰਨੇ ਪਾਣੇ ਸਾਡਾ ਵੀ ਫਰਜ਼ ਬਣਦਾ ਹੈ। ਜੋ ਅੱਜ ਤੁਸੀਂ ਦੇਖ ਸਕਦੇ ਹੋ ਕਿ ਇੰਨੀ ਜਨਤਾ ਜਨਾਰ ਜਨਤਾ ਜਨਾਰਦਨ ਹੁੰਦੀ ਹੈ, ਅੱਜ ਸਾਰੇ ਪਹੁੰਚੇ ਨੇ ਇੱਥੇ। ਪਹਿਲਾਂ ਤਾਂ ਮੈਂ ਉਹਨਾਂ ਦਾ ਕੋਟੀ ਕੋਟੀ ਧੰਨਵਾਦ ਕਰਦੀ ਹਾਂ ਔਰ ਆਪਣੇ ਹਲਕਾ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਜੀ ਦਾ ਵੀ ਧੰਨਵਾਦ।
ਕਿੰਨੀ ਕੁ ਉਮੀਦਾਂ ਵਾ ਵਾਰਡ ਨੰਬਰ ਛਿਆਹਠ, ਜਿੱਥੋਂ ਜਿਹਨੂੰ ਤੁਸੀਂ ਜਿਹੜਾ ਵਾ ਹੁਣ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਵਜੋਂ ਲੋਕਾਂ ਦੇ ਵਿਚਕਾਰ ਜਾ ਰਹੇ ਹੋ, ਇੱਕੀ ਤਰੀਕ ਨੂੰ ਜਿਹੜੇ ਹੈਗਾ ਲੋਕਾਂ ਨੇ ਫਤਵਾ ਦੇਣਾ?
जिसके साथ है महाराज उसे किस बात की चिंता, जिसके साथ है महाराज उसे किस बात की चिंता। ਜਿਹਦੇ ਨਾਲ ਸਾਡੇ ਐਮਐਲਏ ਸਾਹਿਬ ਮੇਰੇ ਨਾਲ ਖੜੇ ਨੇ, ਤਾਂ ਮੈਨੂੰ ਕਿਸ ਚੀਜ਼ ਦੀ ਚਿੰਤਾ? ਮੇਰੀ ਤਾਂ ਚਿੰਤਾ ਹੀ ਮੁੱਕ ਗਈ ਹੈ। ਮੇਰਾ ਫਰਜ਼ ਹੈ ਮੈਂ ਇੱਕ ਇੱਕ ਘਰ 'ਚ ਪਹੁੰਚਾਂ, ਇੱਕ ਇੱਕ ਘਰ ਦੀ ਕੁੰਡੀ ਖੜਕਾਵਾਂ, ਹਰ ਇੱਕ ਬੰਦੇ ਤੱਕ ਅਪਰੋਚ ਕਰਾਂ ਕਿ ਉਹ ਜਿਹੜੀ ਸਾਡੇ ਵਿਕਾਸ ਦੇ ਕਾਰਜਾਂ ਦੇ ਕਰਕੇ ਜਿਹੜੇ ਸਾਡੇ ਨਾਲ ਲੋਕ ਜਨਤਾ ਜੁੜੀ ਹੈ, ਅਸੀਂ ਜਨਤਾ ਹੋਰ ਜੋੜੀਏ ਔਰ ਹਿਊਜ ਮਾਰਜਨ ਦੇ ਨਾਲ ਅਸੀਂ ਇਹ ਸੀਟ ਨੂੰ ਫਤਿਹ ਕਰੀਏ। ਬਾਕੀ ਆਪਣੀ ਲਕੀਰ ਵੱਡੀ ਕਰਦੇ ਰਹੋ ਔਰ ਜਦੋਂ ਪਰਮਾਤਮਾ ਨੇ ਜੇ ਟਿਕਟ ਨਵਾਜੀ ਹੈ ਤੇ ਫਿਰ ਅੱਗੇ ਵੀ ਮੇਰੇ ਲਈ ਫਲ ਵਧੀਆ ਹੀ ਹੋਏਗਾ।
ਵਿਕਾਸ ਦੇ ਕੰਮ ਵਿਰੋਧੀ ਵੀ ਗਿਣਾ ਰਹੇ ਨੇ, ਕਹਿੰਦੇ ਨੇ ਕਿ ਪਿਛਲੇ ਵਾਰ ਦੇ ਟਰਮ ਦੇ ਕੌਂਸਲਰ ਦੇ ਦੌਰਾਨ ਕੰਮ ਕਾਫੀ ਜਿਹੜੇ ਵਿਕਾਸ ਦੇ ਕੰਮ ਕਰਾਏ ਨੇ। ਤੁਸੀਂ ਵੀ ਵਿਕਾਸ ਦੇ ਕੰਮਾਂ ਨੂੰ ਲੈ ਕੇ ਜਨਤਾ ਦੇ ਵਿਚਕਾਰ ਹੋ, ਕਿਸ ਤਰ੍ਹਾਂ ਦੇਖਦੇ ਹੋ?
ਸਰ, ਉਹਨਾਂ ਨੇ ਜੋ ਵਿਕਾਸ, ਅਗਰ ਉਹਨਾਂ ਨੇ ਵਿਕਾਸ ਕੀਤਾ ਹੁੰਦਾ, ਮੈਨੂੰ ਲੱਗਦਾ ਫਿਰ ਐਮਐਲਏ ਸਾਹਿਬ ਨੂੰ ਦੁਬਾਰਾ ਵਿਕਾਸ ਕਰਾਉਣ ਦੀ ਲੋੜ ਹੀ ਨਹੀਂ ਸੀ ਪੈਣੀ। ਪਾਰਕ ਪੈਂਡਿੰਗ ਸੀਗੇ, ਆਹ ਤਾਰਾਂ ਦੇ ਕੰਮ ਪੈਂਡਿੰਗ ਨੇ, ਸੜਕਾਂ ਦੁਬਾਰਾ ਬਣ ਰਹੀਆਂ ਨੇ, ਗੋਕੁਲ ਵਿਹਾਰ ਹੋ ਗਿਆ, ਆਪਣੇ ਹਰਮੀਤ ਕਲੋਨੀ ਹੋ ਗਈ, ਦੁਰਗਾਪੁਰੀ ਜਿਸ ਜਗ੍ਹਾ ਤੇ ਖੜੇ ਆ, ਇਹ ਵੀ ਸੜਕਾਂ ਸਾਡੇ ਐਮਐਲਏ ਸਾਹਿਬ ਦੇ ਕਾਰਜਕਾਲ 'ਚ ਹੀ ਬਣ ਰਹੀਆਂ ਨਾ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੀ ਬਣ ਰਹੀਆਂ। ਜੇ ਉਹ ਵਧੀਆ ਹੁੰਦਾ ਤੇ ਫਿਰ ਸਾਨੂੰ ਸੜਕਾਂ ਉਧੇੜਨ ਦੀ ਲੋੜ ਕੀ ਸੀ? ਸੋ ਤੁਸੀਂ ਦੇਖ ਸਕਦੇ ਹੋ ਕਿ ਅੱਜ ਜੋ ਜਨਤਾ ਨੇ, ਜੋ ਸਾਡੇ ਪਰਿਵਾਰ ਨੇ, ਜੋ ਮੇਰੇ ਭਰਾ ਮਨੀ ਭਾਜੀ ਵਰਗੇ ਸਾਰੇ ਨਾਲ ਖੜੇ ਨੇ, ਸਭ ਨੇ ਇਕਜੁੱਟਤਾ ਕੀਤੀ ਹੈ ਔਰ ਇਸ ਸੀਟ ਨੂੰ ਅਸੀਂ ਫਤਿਹ ਕਰਕੇ ਛੱਡਾਂਗੇ।
ਤਾਂ ਸੀਟ ਨੂੰ ਜਿੱਤਣ ਦੀ ਪੂਰੀ ਉਮੀਦ ਹੈ। ਕਿਸ ਤਰ੍ਹਾਂ ਦੇਖਦੇ ਹੋ ਜੀ, ਹਲਕੇ ਦੀ ਨੁਮਾਇੰਦਗੀ ਕਰਦੇ ਹੋ, ਹਲਕੇ ਦੇ ਵਿੱਚ ਰਹਿੰਦੇ ਹੋ, ਅੱਜ ਐਮਐਲਏ ਮਦਨ ਲਾਲ ਬੱਗਾ ਪਹੁੰਚੇ ਨੇ, ਕੀ ਉਮੀਦ ਹੈ?
ਦੇਖੋ, ਜਿਹੜਾ ਵਾਰਡ ਨੰਬਰ ਛਿਆਹਠ ਹੈ ਸਾਡਾ, ਉਹਦੇ ਵਿੱਚ Manisha Kapoor ਜੀ ਨੂੰ ਚੌਧਰੀ ਮਦਨ ਲਾਲ ਬੱਗਾ ਜੀ ਨੇ, ਆਮ ਆਦਮੀ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ ਤੇ ਜੋ ਸਾਡੇ ਇੱਥੇ ਵਾਰਡ ਦੇ ਮੋਹਤਬਰ ਬੰਦੇ ਨੇ, ਜੋ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਸਾਰੇ ਇੱਕ ਇੱਕ ਵੋਟ Manisha Kapoor ਦੇ ਹੱਕ 'ਚ ਭੁਗਤਾਵਾਂਗੇ, ਇੱਕ ਇੱਕ ਵੋਟ। ਤੇ ਮੈਂ ਤੁਹਾਨੂੰ ਇੱਕ ਬਹੁਤ ਵੱਡੀ ਗੱਲ ਕਹਿਣੀ ਚਾਹੁੰਦਾ, ਜੋ ਵਿਕਾਸ ਪੁਰਸ਼ ਚੌਧਰੀ ਮਦਨ ਲਾਲ ਬੱਗਾ ਜੀ ਨੇ ਜੋ ਇੱਥੇ ਸੜਕਾਂ, ਸੀਵਰੇਜ, ਪਾਣੀ, ਲਾਈਟਾਂ, ਹੋਰ ਵੱਡੇ ਵੱਡੇ ਜੋ ਲੈ ਕੇ ਆ ਰਹੇ ਨੇ ਪਾਰਕ, ਤੁਸੀਂ ਦੇਖੋ ਵਾਲੀਬਾਲ ਦਾ ਗਰਾਊਂਡ, ਐਡੇ ਕੂੜੇ ਦਾ ਡੰਪ ਸੀ ਮੇਨ ਹੈਬੋਵਾਲ ਰੋਡ ਤੇ, ਉਹ ਬੋਈ ਨੇ ਇੱਕ ਮਿੰਟ 'ਚ ਚੁਕਾਤਾ। ਤੇ ਉਹਨਾਂ ਦੇ ਡਿਵੈਲਪਮੈਂਟ ਕਰਕੇ Manisha Kapoor ਜੀ ਨੂੰ ਲੋਕੀ ਆਮ ਆਦਮੀ ਪਾਰਟੀ ਨੂੰ ਇੱਕੀ ਦਸੰਬਰ ਨੂੰ ਵੋਟਾਂ ਪਾ ਕੇ ਜਿਤਾਣਗੇ।
ਜੀ ਬਿਲਕੁਲ, ਇਹ ਸੀਗੇ ਐਮਐਲਏ ਮਦਨ ਲਾਲ ਬੱਗਾ, ਜਿਹੜੇ ਅੱਜ Manisha Kapoor ਦੀ ਚੋਣ ਕੰਪੇਨ ਦੇ ਵਿੱਚ ਪਹੁੰਚੇ ਹੋਏ ਨੇ ਤੇ ਲੋਕਾਂ ਨੂੰ ਅਪੀਲ ਕਰਦੇ ਹੋਏ ਜਿੱਥੇ ਨਜ਼ਰ ਆ ਰਹੇ ਨੇ, ਉੱਥੇ ਕਹਿ ਰਹੇ ਨੇ ਕਿ ਅਗਰ ਉਹਨਾਂ ਦੇ ਵੱਲੋਂ ਡਿਵੈਲਪਮੈਂਟ ਦੇ ਕੰਮ ਕਰਵਾਏ ਗਏ ਨੇ ਤਾਂ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਆਪਣੇ ਆਪਣੇ ਵਾਰਡ ਦੇ ਵਿੱਚ ਜਿਤਾਣ। ਤਾਂ ਦੇਖਣਾ ਇਹ ਹੋਏਗਾ ਕਿ ਇੱਕੀ ਦਸੰਬਰ ਨੂੰ ਜਨਤਾ ਕਿਸ ਦੇ ਹੱਕ ਦੇ ਵਿੱਚ ਵੋਟ ਪਾਉਂਦੀ ਆ ਤੇ ਕਿਸ ਨੂੰ ਕੌਂਸਲਰ ਬਣਾ ਕੇ ਨਗਰ ਨਿਗਮ ਦੇ ਵਿੱਚ ਭੇਜਦੀ ਆ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟਾਲ, charcha tv, ਲੁਧਿਆਣਾ।